ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਘੇਰੇ ਦਾ ਡਿਜ਼ਾਈਨ ਬਣਾਉਣ। ਆਹ ਆਪਣਾ ਕਾਟਨ ਦਾ ਪ੍ਰਿੰਟਡ ਸੂਟ ਆ ਤੇ ਇਹਦੇ ਤੇ ਆਪਾਂ ਚਿਕਨ ਵਾਲਾ ਕੱਪੜਾ ਲਗਾ ਕੇ ਇਹਨੂੰ ਡਿਜ਼ਾਈਨ ਕਰਨਾ। ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਾਂਗੇ। ਤੇ ਸਾਰਿਆਂ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਆ, ਤੁਸੀਂ ਆਪਣਾ ਦੂਸਰਾ ਚੈਨਲ ਆ ਜਿਹੜਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਹਰ ਰੋਜ਼। ਜਿਵੇਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਹਨੂੰ ਵੀ ਉਸੇ ਤਰ੍ਹਾਂ ਹੀ ਦੇਣਾ ਜੀ। ਤੇ ਆਪਾਂ ਲੈ ਲਈਏ ਪੱਟੀ, ਇਹ ਹੈਗੀ ਹੈ ਜੀ 4 ਇੰਚ ਚੌੜੀ ਹੈ, ਅੱਧਾ ਅੱਧਾ ਇੰਚ ਵਿੱਚ ਆ ਕੇ 3 ਇੰਚ ਹੀ ਰਹਿ ਜੂਗੀ। ਤੇ ਸਭ ਤੋਂ ਪਹਿਲਾਂ ਆਪਾਂ ਘੇਰਾ ਲੀੜ ਲਾਂਗੇ, ਫੱਟਾ ਮੋੜ ਲਾਂਗੇ ਜਿੰਨਾ ਕੁ ਆਪਾਂ ਮੋੜਦੇ ਹੁੰਦੇ ਆ ਹੇਠਾਂ ਤੋਂ। ਇਸ ਤਰ੍ਹਾਂ ਮੋਟਾ ਬਾਹਾ ਕਰਕੇ ਸਿਲਾਈ ਲਾ ਲਾਂਗੇ। ਤੇ ਇਹ ਆਪਾਂ ਕਮੀਜ਼ ਦਾ ਅਗਲਾ ਪਿਛਲਾ ਪਾਸਾ ਲਾ ਲਿਆ ਸੀ। ਕਾਟ ਇਹਦੇ ਵਿੱਚ ਹਜੇ ਨਹੀਂ ਪਾਈ, ਮੋਢਿਆਂ ਵਾਲੀ ਬਾਅਦ ਚ ਪਾਵਾਂਗੇ। ਜੇ ਤੁਸੀਂ ਪਹਿਲਾਂ ਕਾਟ ਪਾਉਣੀ ਆ ਇਹ ਜਿਹੇ ਡਿਜ਼ਾਈਨ ਬਣਾਉਣ ਤੋਂ, ਤਾਂ ਫਿਰ ਤੁਸੀਂ ਜਿੰਨਾ ਆਪਣਾ ਵਿਚਾਲੇ ਕੱਪੜਾ ਪਾਉਣਾ ਉਨੀ ਲੰਬਾਈ ਘੱਟ ਰੱਖ ਲਿਓ ਕਮੀਜ਼ ਦੀ, ਠੀਕ ਹੈ ਜੀ। ਅਗਲੇ ਹਿੱਸੇ ਦੀ, ਪਿਛਲੇ ਦੀ ਪੂਰੀ ਰੱਖੋ, ਅਗਲੇ ਹਿੱਸੇ ਦੀ ਇਕੱਲੇ ਦੀ ਘੱਟ ਰੱਖੋ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਦੂਹਰਾ ਫੋਲਡ ਕਰ ਲਿਆ। ਹੁਣ ਹੇਠਾਂ ਤੋਂ ਆਪਾਂ ਲਾਵਾਂਗੇ 3.5 ਇੰਚ ਤੇ ਨਿਸ਼ਾਨ। ਇਸ ਤਰ੍ਹਾਂ 3.5 3 ਤੇ ਮਾਰਕਿੰਗ ਕਰ ਲਾਂਗੇ। ਤੇ ਹੁਣ ਇੱਥੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਚਿਕਨ ਵਾਲਾ ਕੱਪੜਾ ਲੈ ਲਿਆ, ਇਹਦੀ ਸਿੱਧ ਪੁੱਠ ਚੈੱਕ ਕਰ ਲੈਣੀ ਹੈ ਤੁਸੀਂ। ਇਸ ਤਰ੍ਹਾਂ ਸਿੱਧਾ ਕਮੀਜ਼ ਵਾਲਾ ਹਿੱਸਾ ਕੱਪੜਾ ਆਪਣਾ ਸਿੱਧਾ ਹੋਊਗਾ ਤੇ ਆਹ ਆਪਾਂ ਉੱਪਰ ਇਸ ਤਰ੍ਹਾਂ ਪੁੱਠਾ ਰੱਖਾਂਗੇ। ਤੇ ਜਿੰਨੀ ਜਿੰਨੀ ਤੁਸੀਂ ਸਿਲਾਈ ਵਿੱਚ ਦੇਣੀ ਹੈ ਦੇ ਸਕਦੇ ਹੋ।
ਸਿੰਪਲ ਜਿਹਾ ਸੂਟ ਬਹੁਤ ਸੋਹਣਾ ਤਿਆਰ ਹੋਊਗਾ ਇਸ ਤਰ੍ਹਾਂ। ਹੁਣ ਇਧਰਲੀ ਸਾਈਡ ਤੇ ਆਪਾਂ ਆਹ ਵਾਲਾ ਕੱਪੜਾ ਲਾ ਲੈਂਦੇ ਹਾਂ, ਜਿਹੜਾ ਹੇਠਾਂ ਤੋਂ ਕੱਟਿਆ ਸੀ, ਜਾਣੀ ਕਿ ਘੇਰੇ ਵਾਲਾ ਜਿਹੜਾ ਫੱਟੇ ਵਾਲਾ ਸੀ। ਸਿਲਾਈ ਇੱਕੋ ਜਿਹੀ ਦੇਣੀ ਆ ਵਿੱਚ ਸਾਰੀ। ਹੁਣ ਇਸ ਤਰ੍ਹਾਂ ਇਹਨੂੰ ਸਿੱਧਾ ਕਰ ਲਾਂਗੇ। ਸਿੱਧਾ ਕਰਕੇ ਆਪਾਂ ਨਾ ਜਿਹੜਾ ਹੇਠਾਂ ਵਾਲਾ ਕੱਪੜਾ ਇਹ ਕਮੀਜ਼ ਵਾਲੇ ਕੱਪੜੇ ਨਾਲ ਮੋੜਨਾ, ਇੱਧਰਲੀ ਸਾਈਡ ਕਰਕੇ ਤੇ ਇਹਦੇ ਉੱਪਰ ਲਾ ਦਾਂਗੇ ਬੈਠਵੀਂ ਸਿਲਾਈ ਇਸ ਤਰ੍ਹਾਂ, ਕਿਉਂਕਿ ਜੇ ਆਪਾਂ ਇਹਨੂੰ ਇੱਧਰਲੇ ਪਾਸੇ ਕਰਕੇ ਚਿੱਟੇ ਕੱਪੜੇ ਤੇ ਸਿਲਾਈ ਲਾਵਾਂਗੇ ਤਾਂ ਇਹਦੇ ਵਿੱਚ ਦੀ ਕੱਪੜਾ ਆਪਣਾ ਜਿਹੜਾ ਵਿੱਚ ਦਿੱਤਾ ਮਾਰਜਨ ਇਹ ਦਿਸੂਗਾ। ਦੋਨਾਂ ਸਾਈਡਾਂ ਤੇ ਆਪਣੀ ਸਿਲਾਈ ਲੱਗ ਗਈ। ਹੁਣ ਤੁਹਾਨੂੰ ਦਿਖਾਉਣੇ ਆ ਆਪਣਾ ਡਿਜ਼ਾਈਨ ਕਿਵੇਂ ਦਾ ਬਣਿਆ। ਆ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣਿਆ। ਚਾਕਾਂ ਤੇ ਆਪਾਂ ਇਹਦੇ ਲਾਉਣੀ ਹੈ ਬਰੀਕ ਲੈਸ ਲਾ ਕੇ ਤੇ ਫਾਈਨਲ ਲੁੱਕ ਪੂਰੇ ਸੂਟ ਦੀ ਆਪਾਂ ਵੀਡੀਓ ਪਾਵਾਂਗੇ, ਤੁਸੀਂ ਦੇਖ ਲਿਓ ਆਪਣੇ ਚੈਨਲ ਤੇ। ਤੇ ਆਹ ਵਾਲਾ ਨਾ ਆਪਾਂ ਇਸ ਤਰ੍ਹਾਂ ਜ਼ਿਆਦਾ ਦਿੱਤਾ ਸੀ ਥੋੜਾ ਜਿਹਾ ਕੱਪੜਾ, ਤੇ ਇਹ ਹੁਣ ਇਹਨੂੰ ਇੰਟਰਲੋਕ ਕਰ ਦਾਂਗੇ ਦੋਨੇ ਕੱਪੜਿਆਂ ਨੂੰ, ਫਿਰ ਨਿਕਲਦਾ ਨਹੀਂ ਧਾਗੇ ਜਿਹੇ ਨਿਕਲਦੇ, ਬੁਰਾ ਨਹੀਂ ਲੱਗਦਾ।
ਤੇ ਜੇ ਤੁਸੀਂ ਇੱਥੇ ਵੀ ਲੈਸ ਘੇਰੇ ਤੇ ਵੀ ਲਾ ਸਕਦੇ ਹੋ, ਪਰ ਆਪਾਂ ਨਹੀਂ ਲਾਉਣੀ ਸੀ, ਇੰਨਾ ਕੁ ਡਿਜ਼ਾਈਨ ਕਰਨਾ ਸੀ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪਣਾ ਦੂਸਰਾ ਚੈਨਲ ਆ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਜੁਆਇਨ ਕਰ ਲਓ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ, ਉਸ ਨੂੰ ਵੀ ਉਸੇ ਤਰ੍ਹਾਂ ਹੀ ਕਰਨਾ। ਤੇ ਦੇਖੋ ਜੀ, ਆਪਣਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਡਿਜ਼ਾਈਨ ਬਣ ਕੇ ਤਿਆਰ ਹੋਇਆ। ਕਾਟਨ ਦਾ ਪ੍ਰਿੰਟਡ ਸੂਟ ਆਲ ਓਵਰ, ਤੇ ਆਪਾਂ ਕੱਪੜਾ ਲਾ ਕੇ ਇਸ ਤਰ੍ਹਾਂ ਡਿਜ਼ਾਈਨ ਕਰਤਾ। ਦੇਖ ਕੇ ਦੱਸਿਓ ਤੁਹਾਨੂੰ ਮੇਰਾ ਡਿਜ਼ਾਈਨ ਕਿੱਦਾਂ ਦਾ ਲੱਗਿਆ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਆਪਣੇ ਕਮੀਜ਼ ਦੀ ਲੰਬਾਈ ਘਟਦੀ ਆ ਤੇ ਤਾਂ ਵੀ ਆਪਾਂ ਕੱਪੜਾ ਕਟਿੰਗ ਕਰਕੇ ਵਿੱਚ ਪਾ ਕੇ 3 ਇੰਚ ਲੰਬਾਈ ਵਧਾ ਸਕਦੇ ਹਾਂ। ਠੀਕ ਹੈ ਜੀ।